ਜੇ ਉਹਨਾਂ ਨੇ ਆਉਣਾ ਹੀ ਹੈ, ਜ਼ਰੂਰੀ ਤਾਂ ਨਹੀਂ ਸਾਡੇ ਤੋਂ ਦਰਖਾਸਤ ਲਿਖਾ ਕੇ ਹੀ ਆਉਣਾ। ਉਹ ਯਾਰ ਉਹ ਆ ਸਕਦੇ ਨੇ, ਬਾਰਡਰ ਹੋਰ ਹੈਗੇ ਨੇ, ਕਿਸੇ ਹੋਰ ਬਾਰਡਰ ਤੇ ਬਹਿ ਸਕਦੇ ਨੇ। ਅੰਦੋਲਨ ਦੀ ਸਪੋਰਟ ਤੋਂ ਕੋਈ ਨਹੀਂ ਰੋਕਦਾ। ਪਿਛਲੀ ਵਾਰੀ ਵੀ ਉਗਰਾਹਾਂ ਸਾਹਿਬ ਵੱਖਰੇ ਬੈਠੇ ਸੀ, ਪੰਨੂ ਪੰਧੇਰ ਹੋਰੀ ਵੱਖਰੇ ਬੈਠੇ ਸੀ। ਪਿਛਲੀ ਵਾਰੀ ਉਗਰਾਹਾਂ ਸਾਹਿਬ ਅੱਡ ਸੀਗੇ, ਅੰਦੋਲਨ ਕਮਜ਼ੋਰ ਪੈ ਗਿਆ ਸੀ। ਪੰਧੇਰ ਸਾਹਿਬ ਹੋਰੀ ਅੱਡ ਸੀ, ਅੰਦੋਲਨ ਨੂੰ ਕਮਜ਼ੋਰ ਤਾਂ ਨਹੀਂ ਪਿਆ। ਅੰਦੋਲਨ ਅੰਦੋਲਨ ਤਾਂ ਉਦੋਂ ਵੀ ਚੱਲਿਆ।
ਭਵਿੱਖਬਾਣੀ ਤੇ ਇੱਥੋਂ ਤੱਕ ਕਰ ਦਿੱਤਾ, ਕਹਿੰਦੇ ਜਿਸ ਪੰਨੂ ਪੰਧੇਰ ਦੇ ਨਾਲ ਡੱਲੇਵਾਲ ਸਾਹਿਬ ਨੇ, ਮੋਰਚਾ ਫੇਲ ਹੋ ਜਾਵੇਗਾ।
ਚਲੋ ਇਹ ਗੁਰੂ ਨਾਨਕ ਪਾਤਸ਼ਾਹ ਦਾ ਮੋਰਚਾ ਹੈ, ਉਹ ਕੌਣ ਹੁੰਦੇ ਨੇ ਇਹਦੀ ਭਵਿੱਖਬਾਣੀ ਕਰਨ ਵਾਲੇ? ਕਿ ਕੋਈ ਗੱਲ ਨਹੀਂ ਯਾਰ, ਹੁਣ ਘਰੋਂ ਤਾਂ ਨਿਕਲੇ ਆ, ਬੈਠੇ ਆ, ਬੈਠੋ, ਮਹੀਨੇ ਤਾਂ ਦੋ ਹੈ, ਜਦੋਂ ਵੋਟਾਂ ਪੈ ਗਈਆਂ ਉਹ ਜਿਹੜੀ ਸਰਕਾਰ ਬਣ ਗਈ ਫਿਰ ਉਹ ਤੋਂ ਮੰਗ ਲਾਂਗੇ।
ਹੂੰ
ਅੱਜ ਦੋਹਾਂ ਪੋਲੀਟੀਕਲ ਧਿਰਾਂ ਦੇ ਜਾਂ ਸਾਰੀਆਂ ਪੋਲੀਟੀਕਲ ਧਿਰਾਂ ਦੇ ਚੋਣ ਏਜੰਡੇ 'ਚ ਤਾਂ ਅਸੀਂ ਹੈਗੇ ਆ ਨਾ।
ਹੂੰ
ਇਹ ਸਾਡਾ ਅੰਦੋਲਨ ਦਿੱਲੀ ਵੱਲ ਸੇਧਿਤ ਹੈ, ਦਿੱਲੀ ਨਾਲ ਕੇਂਦਰਿਤ ਹੈ।
ਟਰਾਲੀਆਂ ਆਸ਼ਿਆਨੇ ਨੇ, ਨੀਲੀ ਛੱਤ ਜਿਹੜੀ ਹੈਗੀ ਉਹਦੇ ਸਹਾਰੇ ਦਿਨ ਕੱਟੀ ਹੋ ਰਹੀ ਆ, ਤਾਂ ਨੌਵੇਂ ਦਿਨ ਦੇ ਵਿੱਚ ਮੋਰਚਾ ਜਾਰੀ ਆ। ਲਗਾਤਾਰ ਘਰ ਦੀਆਂ ਚਿੰਤਾਵਾਂ ਵੀ ਨੇ ਔਰ ਇਸ ਵਿਚਕਾਰ ਕਿਸਾਨਾਂ ਦੀ ਚਿੰਤਾ ਵੀ ਹੈ। ਲਗਾਤਾਰ ਮੀਟਿੰਗਾਂ ਦਾ ਦੌਰ ਵੀ ਜਾਰੀ ਹੈ। ਤਾਂ ਕਿਸਾਨ ਆਗੂ Jagjit Singh Dallewal ਸਾਡੇ ਨਾਲ ਨੇ। ਡੱਲੇਵਾਲ ਸਾਹਿਬ, ਹਾਲਾਤ ਕਿਸ ਤਰੀਕੇ ਦੇ ਨੇ ਪਹਿਲਾਂ ਤਾਂ ਜੀ?
ਦੇਖੋ, ਲੋਕਾਂ ਦੀ ਜੇ ਅੱਜ ਦੇ ਹਾਲਾਤਾਂ ਨੂੰ ਵੇਖੀਏ,
ਹੂੰ
ਸੰਗਤ ਬੜੀ ਚੜ੍ਹਦੀ ਕਲਾ 'ਚ ਹੈ, ਲੋਕਾਂ ਦੇ ਵਿੱਚ ਉਤਸ਼ਾਹ ਮੇਰਾ ਖਿਆਲ ਹੈ ਮੇਰੇ ਨਾਲੋਂ ਵੱਧ ਤੁਸੀਂ ਚੈੱਕ ਕੀਤਾ ਹੋਊਗਾ।
ਹੂੰ ਹੂੰ
ਹਾਲਾਤਾਂ ਤੇ ਜੇ ਆਪਾਂ ਗੱਲ ਕਰਦੇ ਹਾਂ, ਅੱਜ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਸਰਕਾਰ ਵੱਲੋਂ ਜੋ ਅਸੀਂ ਪਿੱਛੇ ਤੇ ਦੇਖਿਆ ਹੈ, ਕੋਈ ਬਹੁਤ ਜ਼ਿਆਦਾ ਸੀਰੀਅਸਨੈਸ ਨਹੀਂ ਦਿਖਾਈ ਜਾ ਰਹੀ ਸਰਕਾਰ ਟਾਲ ਮਟੋਲ ਵਰਗੀ ਨੀਤੀ ਤੇ ਚੱਲ ਰਹੀ ਹੈ।
ਜੀ। ਜੀ। ਤਾਂ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ, ਹਜੇ ਕਹਿੰਦੇ ਨੇ ਸਿਵਾ ਵੀ ਠੰਡਾ ਨਹੀਂ ਹੋਇਆ ਮਾਤਾ ਜੀ ਪੂਰੇ ਹੋਏ ਨੂੰ, ਔਰ ਘਰ ਦੀਆਂ ਜ਼ਿੰਮੇਵਾਰੀਆਂ ਵੀ ਅਕਸਰ ਜਦੋਂ ਜੀਵਨ ਸਾਥੀ ਇਸ ਮੋੜ ਤੇ ਚਲਾ ਜਾਂਦਾ ਤਾਂ ਆਸਰਾ ਇੱਕ ਟੁੱਟ ਜਾਂਦਾ ਹੈਗਾ। ਉਸ ਵਿਚਕਾਰ ਕੱਲ੍ਹ ਰਾਤ ਗਿਆਰਾਂ ਵਜੇ ਇੱਥੋਂ ਗਏ, ਘਰੇ ਪਤਾ ਲੱਗਿਆ ਕਿ ਪੋਤਰਾ ਬਿਮਾਰ ਆ, ਉੱਥੇ ਸਵੇਰੇ ਫੇਰ ਉੱਥੋਂ ਪੰਜ ਵਜੇ ਵਾਪਸ ਚੱਲ ਪਏ, ਤਿੰਨ ਵਜੇ ਪਹੁੰਚੇ। ਤਾਂ ਕਿਵੇਂ ਵੇਖਦੇ ਹੋ ਜੀ ਇਹਨਾਂ ਹਾਲਾਤਾਂ ਦੇ ਵਿੱਚ ਮੋਰਚੇ ਦੀ ਅਗਵਾਈ ਕਰਨੀ, ਘਰ ਦੇ ਹਾਲਾਤ ਵੇਖਣੇ?
ਦੇਖੋ, ਗੱਲ ਇਹ ਠੀਕ ਹੈ,
ਹੂੰ
ਪਿਛਲਾ ਜਦੋਂ ਮੋਰਚਾ ਲੱਗਿਆ ਹੈ
ਹੂੰ
ਤਾਂ ਮੇਰਾ ਖਿਆਲ ਹੈ ਚਾਰ ਚਾਰ ਮਹੀਨੇ ਮੈਂ ਘਰੇ ਨਹੀਂ ਸੀ ਜਾਂਦਾ। ਪਹਿਲੀ ਵਾਰੀ ਮੈਂ ਚਾਰ ਮਹੀਨਿਆਂ ਬਾਅਦ ਘਰੇ ਗਿਆ ਸੀ।
ਹੂੰ
ਹੁਣ ਸਾਨੂੰ ਜਾਣਾ ਪਿਆ ਕਿਉਂਕਿ ਬੱਚੇ ਛੋਟੇ ਨੇ, ਬੱਚਾ ਬਿਮਾਰ ਹੋ ਗਿਆ, ਉਹਦੀ ਕੇਅਰ ਕਰਨੀ, ਉਹਨੂੰ ਕਿੱਥੇ ਲੈ ਕੇ ਜਾਣਾ, ਕਿੱਥੋਂ ਉਹਨੂੰ ਦਵਾਈ ਬੂਟੀ ਦਵਾਉਣੀ ਹੈ, ਉਹ ਸਾਰਾ ਕਰਨ ਦੇ ਬਾਅਦ ਲੋੜ ਲੱਗੀ।
ਹੂੰ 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 ਹੂੰ
ਫਿਰ ਉਹਨੇ ਇੱਕ ਟਾਈਮ ਦੇ ਵਿੱਚ ਦੀ ਭੱਜ ਨੱਸ ਕਰਕੇ ਰਾਤ ਪੀਸੀ ਤੋਂ ਬਾਅਦ ਇੱਥੋਂ ਅਸੀਂ ਗਏ ਹਾਂ।
ਹੂੰ ਹੂੰ
ਦੋ ਕੁ ਵਜੇ ਮੈਂ ਪਹੁੰਚ ਗਿਆ ਸੀ ਘਰੇ।
ਹੂੰ
ਫਿਰ ਉਹ ਬੱਚੇ ਦਾ ਹਾਲ ਚਾਲ ਸਾਰਾ ਜਾਣ ਕੇ ਡਾਕਟਰ ਨਾਲ ਜਿਹੜੀ ਪਤਾ ਸਾਨੂੰ ਗੱਲਬਾਤ ਦੀ ਲੱਗੀ ਲੋੜ, ਜਿੱਥੇ ਕਿਹਾ ਮੈਂ ਬੱਚਿਆਂ ਨੂੰ ਸਮਝਾ ਕੇ ਫਿਰ ਸੁਬਾਹ ਮਤਲਬ ਅਸੀਂ ਸੱਤ ਕੁ ਵਜੇ ਵਾਪਸ ਆ ਗਏ ਸੀ।
ਹੂੰ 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 ਦੋ ਢਾਈ ਘੰਟੇ ਘਰੇ ਨਹਾਉਣਾ ਧੋਣਾ ਹੀ ਹੋਇਆ, ਪ੍ਰਸ਼ਾਦਾ ਹੀ ਛਕਿਆ ਗਿਆ।
ਦੇਖੋ ਇਉਂ ਹੈ ਨਾ ਜੀ, ਮੋਰਚਾ ਵੱਡਾ ਹੈ,
ਹੂੰ
ਚਲੋ ਬੱਚੇ ਦੇ ਬੱਚਾ ਤੰਦਰੁਸਤ ਹੈ, ਹਾਲਾਤ ਠੀਕ ਆ ਹੁਣ, ਬਹੁਤਾ ਖਰਾਬ ਨਹੀਂ ਗਾ, ਤਾਂ ਜਦੋਂ ਬੱਚਾ ਠੀਕ ਹੈ ਫਿਰ ਉੱਥੇ ਜ਼ਿਆਦਾ ਟਾਈਮ ਲਾਉਣਾ ਮਤਲਬ ਵਾਜਬ ਨਹੀਂ ਲੱਗਿਆ, ਕਿਉਂਕਿ ਮੋਰਚੇ ਦੇ ਵਿੱਚ ਜਿਹੜੇ ਜਿਸ ਤਰ੍ਹਾਂ ਦੀ ਕੱਲ੍ਹ ਦੀ ਕਾਲ ਦਿੱਤੀ ਹੈ, ਉਹ ਮੋਰਚੇ ਦੇ ਵਿੱਚ ਆ ਕੇ ਮੋਰਚੇ ਨੂੰ ਸੰਭਾਲਣ ਦੀ ਲੋੜ ਲੱਗੀ ਮੈਨੂੰ, ਔਰ ਉਹਦੇ ਵਾਸਤੇ ਫਿਰ ਮੈਨੂੰ ਲੱਗਿਆ ਵੀ ਆਪਾਂ ਨੂੰ ਮੋਰਚੇ।
ਹੂੰ ਜੀ, ਹੂੰ ਹੂੰ ਵੀ ਇੱਕ ਇੱਕ ਨਿੱਜੀ ਸਵਾਲ, ਕਿਉਂਕਿ ਲਗਾਤਾਰ ਬਹੁਤ ਸਾਰੇ ਸਵਾਲ ਹੋਰ ਲੋਕ ਵੀ ਤੁਹਾਡੇ ਤੋਂ ਪੁੱਛਦੇ ਨੇ, ਪਰ ਮੈਂ ਥੋੜ੍ਹਾ ਨਿੱਜੀ ਪੁੱਛਣਾ ਚਾਹਾਂਗਾ। ਮਾਤਾ ਜੀ ਤਾਂ ਤੁਹਾਨੂੰ ਸਾਥ ਸੀਗਾ, ਉਹਨਾਂ ਜਾਣ ਤੋਂ ਬਾਅਦ ਔਰ ਅਚਾਨਕ ਮੋਰਚਾ ਉਸ ਮੋੜ 'ਤੇ ਖੜ੍ਹਾ ਸੀ, ਮੋਰਚੇ ਨੂੰ ਛੱਡਿਆ ਜਾ ਸਕਦਾ ਸੀ, ਘਾਟ ਕਿਤੇ ਨਾ ਕਿਤੇ ਮਹਿਸੂਸ ਹੁੰਦੀ ਹੈ ਆਪਣੇ ਜੀਵਨ ਸਾਥੀ ਦੀ ਇਸ ਮੋੜ 'ਤੇ ਚਲੇ ਜਾਣਾ, ਖਾਸ ਤੌਰ 'ਤੇ ਜਦੋਂ ਦਿੱਲੀ ਵਰਗੀ ਹਕੂਮਤ ਦੇ ਨਾਲ ਟਕਰਾਅ ਹੋਵੇ।
ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਉਹਨਾਂ ਦੇ ਹੁੰਦਿਆਂ ਮੈਨੂੰ ਫਿਕਰ ਕੋਈ ਨਹੀਂ ਸੀ, ਮੈਂ ਬਿਲਕੁਲ ਨਿਸ਼ਚਿੰਤ ਹੋ ਕੇ ਤੁਰਦਾ ਸੀ।
ਹੂੰ ਹੂੰ ਹੂੰ
ਆਪਾਂ ਲੁਧਿਆਣੇ ਮੋਰਚਾ ਲੜਿਆ, ਇੱਕ ਦਿਨ ਵੀ ਨਹੀਂ ਘਰੇ ਗਏ।
ਹੂੰ ਹੂੰ
ਉਸ ਤੋਂ ਬਾਅਦ ਜਿੰਨੇ ਵੀ ਪ੍ਰੋਗਰਾਮ ਦਿੱਤੇ ਨੇ, ਰੈਲੀਆਂ ਕੀਤੀਆਂ ਇਸ ਮੋਰਚੇ ਦੀ ਤਿਆਰੀ 'ਚ, ਮੇਰਾ ਖਿਆਲ ਆ ਵੀ ਮੈਂ ਲਗਾਤਾਰ ਛੇ ਮਹੀਨੇ ਸੱਤ ਮਹੀਨੇ ਘਰੇ ਨਹੀਂ ਗਿਆ।
ਹੂੰ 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 ਹੂੰ
ਸਿਰਫ ਉਸੇ ਦੇ ਆਸਰੇ ਸੀਗਾ ਵੀ ਉਹ ਮਤਲਬ ਉਮਰ ਦੇ ਵਿੱਚ ਸਿਆਣੀ ਹੈਗੀ ਵਿੱਚ ਬੈਠੀ ਬੱਚਿਆਂ ਦੇ, ਤੇ ਵੀ ਕੋਈ ਖਤਰਾ ਨਹੀਂ ਗਾ, ਬੱਚਿਆਂ ਨੂੰ ਠੀਕ ਕਰੀ ਰੱਖੂਗੀ।
ਹੂੰ ਹੂੰ
ਤੇ ਹੁਣ ਤਾਂ ਇਹ ਗੱਲ ਹੈਗੀ ਹੈ ਨਾ ਫਿਰ ਮਤਲਬ ਵੀ ਜੇ ਬੱਚਾ ਢਿੱਲਾ ਹੋ ਗਿਆ, ਬੱਚੇ ਅਣਗਹਿਲੀ ਨਾ ਕਰ ਜਾਣ,
ਹੂੰ
ਕਿਸੇ ਤਰ੍ਹਾਂ ਦੀ ਲਿਜਾਣ ਦੇ ਵਿੱਚ ਕਿਸੇ ਹਸਪੀਟਲ ਲਿਜਾਣ 'ਚ ਢਿੱਲ ਨਾ ਹੋ ਜੇ, ਤੇ ਵੀ ਉਹਨੂੰ ਲਿਜਾਣਾ ਚਾਹੀਦਾ।
ਹੂੰ ਹੂੰ ਹੂੰ।
ਪਰ ਉਸ ਗੱਲ ਦੇ ਵਿੱਚੋਂ ਫਿਰ ਮਤਲਬ ਇਹ ਤਾਂ
ਪਰ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਤੁਹਾਨੂੰ ਕੁਝ ਲੋਕ ਖਾਲਿਸਤਾਨੀ ਕਹਿੰਦੇ ਨੇ, ਵੱਖਵਾਦੀ ਕਹਿੰਦੇ ਨੇ, ਹਾਲਾਤ ਮਜਬੂਰੀਆਂ ਤੁਸੀਂ ਕੈਮਰੇ ਦੀ ਜ਼ਬਾਨੀ ਦੱਸ ਹੀ ਦਿੱਤੀਆਂ, ਪਰ ਦਿਲ 'ਤੇ ਕੀ ਬੀਤਦੀ ਆ ਜੀ?
ਦੇਖੋ ਗੱਲ ਇਹ ਆ, ਇਉਂ ਕਹਿਣ ਵਾਲੇ ਵੀ ਬਥੇਰੇ ਹੋਣਗੇ
ਹੂੰ
ਤੇ ਪਿਆਰ ਕਰਨ ਵਾਲੇ ਵੀ ਬਥੇਰੇ ਹੋਣਗੇ, ਜਿਨ੍ਹਾਂ ਨੂੰ ਸਾਰੀਆਂ ਪਰਿਸਥਿਤੀਆਂ ਦਾ ਪਤਾ ਹੈ
ਹੂੰ ਹੂੰ
ਉਹ ਨਹੀਂ ਕਹਿਣਗੇ।
ਹੂੰ
ਲੇਕਿਨ ਜਿਨ੍ਹਾਂ ਨੇ ਰਾਜਨੀਤੀ ਕਰਨੀ ਹੈ
ਹੂੰ
ਜਾਂ ਸਾਡੀ ਲੜਾਈ ਜਿਨ੍ਹਾਂ ਦੀ ਰਾਜਨੀਤੀ ਰਾਜਨੀਤਿਕ ਤਾਕਤ ਨੂੰ ਸੱਟ ਮਾਰਦੀ ਹੈ, ਉਹਨਾਂ ਦੀ ਸੋਚ ਨੂੰ ਸੱਟ ਮਾਰਦੀ ਹੈ, ਉਹਨਾਂ ਨੂੰ ਤਾਂ ਫਿਰ ਅਸੀਂ ਮਤਲਬ ਕਿਹੜੇ ਤਰੀਕੇ ਨਾਲ ਬਦਨਾਮ ਕੀਤਾ ਜਾ ਸਕਦਾ, ਉਹ ਰਾਹ ਲੱਭਣਗੇ ਲੱਭਣਗੇ।
ਹੂੰ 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 ਪਰ ਉਹ ਕਹਿੰਦੇ ਨੇ ਕਿ ਪਹਿਲਾਂ ਤੁਸੀਂ ਬਦਨਾਮ ਕਰਦੇ ਰਹੇ, ਕਹਿੰਦੇ ਕਿ ਕੋਈ ਬਿਨਾਂ ਸਬੂਤ ਬਿਨਾਂ ਗੱਲਬਾਤ ਕਦੇ ਤਿੰਨ ਹਜ਼ਾਰ ਕਰੋੜ ਰੁਪਏ ਦੇ ਵਿੱਚ ਮੋਰਚੇ ਵੇਚਣ ਦੀਆਂ ਗੱਲਾਂ ਕੀਤੀਆਂ, ਕਦੇ ਕਿਹਾ ਕਿ ਇਹ ਸਰਕਾਰਾਂ ਦੇ ਬੰਦੇ ਨੇ ਫਾਇਦਾ ਦੇਣਾ ਚਾਹੁੰਦੇ ਨੇ, ਇਲੈਕਸ਼ਨ ਲੜ ਰਹੇ ਨੇ, ਤਾਂ ਕਿਸਾਨੀ ਤਾਕਤ ਵੀ ਕਮ ਜਿਹੜੀ ਹੈਗੀ ਆ ਕਮਜ਼ੋਰ ਪਈ ਔਰ ਕੰਟਰਾਡਿਕਟ ਵੀ ਤੁਹਾਡੇ ਆਪਸ ਵਿੱਚ ਵਧੇ।
ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਨਾ, ਗੱਲ ਤਾਂ ਬਹੁਤ ਇੰਪੋਰਟੈਂਟ ਹੈ।
ਹੂੰ ਹੂੰ
ਹੋਈਆਂ ਨੇ ਸਾਰੀਆਂ ਗੱਲਾਂ, ਉਹ ਸਵਾਲ ਸਾਡੇ ਅੱਜ ਵੀ ਖੜੇ ਨੇ, ਉਹ ਸਵਾਲ ਨਹੀਂ ਮੁੱਕੇ।
ਹੂੰ ਹੂੰ ਹੂੰ
ਲੇਕਿਨ ਅੱਜ ਦੇ ਹਾਲਾਤਾਂ ਦੇ ਮੁਤਾਬਕ ਮੈਂ ਸਮਝਦਾ ਇਹਨਾਂ ਵਿਸ਼ਿਆਂ ਦੇ ਉੱਤੇ ਜ਼ਿਆਦਾ ਟਿੱਪਣੀ ਕਰਨੀ ਉਚਿਤ ਨਹੀਂ ਲੱਗਦੀ ਮੈਨੂੰ।
ਹੂੰ ਜੀ। ਪਰ ਭਵਿੱਖਬਾਣੀਆਂ ਤਾਂ ਇੱਥੋਂ ਤੱਕ ਉਹਨਾਂ ਨੇ ਕਰ ਦਿੱਤੀਆਂ ਕਿ ਅੰਦੋਲਨ ਇਹ ਫੇਲ ਹੋ ਜਾਵੇਗਾ, ਕਿਉਂਕਿ ਜਿਹੜੇ ਲੋਕ ਅਗਵਾਈ ਕਰ ਰਹੇ ਨੇ, ਚਾਹੇ ਪੰਨੂ ਪੰਧੇਰ ਹੋਣ, ਚਾਹੇ ਤੁਸੀਂ ਹੋਵੋ ਕਿ ਤੁਸੀਂ ਆਰ ਐਸ ਐਸ ਦੀ ਇਹ ਮੁੱਢਲੀ ਸ਼ਾਖਾ ਨਾਲ ਜੁੜੇ ਹੋਏ ਹੋ, ਔਰ ਪੰਨੂ ਪੰਧੇਰ ਉਹ ਸ਼ਖਸ ਨੇ ਜਿਨ੍ਹਾਂ ਨੇ ਛੱਬੀ ਜਨਵਰੀ ਨੂੰ ਪੂਰਾ ਜਿਹੜਾ ਹੈਗਾ ਸਰਕਾਰ ਦੇ ਹੱਥਾਂ ਦੇ ਵਿੱਚ ਖੇਡ ਕੇ ਮੋਰਚੇ ਨੂੰ ਕਮਜ਼ੋਰ, ਮੋਰਚੇ ਨੂੰ ਤੋੜਨ ਔਰ ਮੋਰਚੇ ਨੂੰ ਕਮਜ਼ੋਰ ਪਾਉਣ ਦੀ ਸਾਜ਼ਿਸ਼ ਰਚੀ ਸੀ। ਔਰ ਇਸੇ ਕਰਕੇ ਕਹਿੰਦੇ ਜਿਹੜੇ ਡੱਲੇਵਾਲ ਸਾਹਿਬ ਪੰਧੇਰ ਸਾਹਿਬ ਨੂੰ ਗੱਦਾਰ ਕਹਿੰਦੇ ਰਹੇ, ਅੱਜ ਉਹ ਪੰਧੇਰ ਸਾਹਿਬ ਦੇ ਨਾਲ ਅਗਲੇ ਮੋਰਚੇ ਦੀ ਤਿਆਰੀ ਕਰ ਬੈਠੇ ਨੇ।
ਦੇਖੋ, ਗੱਲ ਇਹ ਹੈ,
ਹੂੰ
ਮੈਂ ਕਿਸੇ ਗੱਲ 'ਚੋਂ
ਹੂੰ
ਇਹ ਕਹਾਂ ਕਿ ਫਲਾਨਾ ਗਦਾਰ ਜਾਂ ਫਲਾਨਾ ਫਲਾਨਾ,
ਹੂੰ
ਪੰਧੇਰ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਉਸ ਵੇਲੇ ਵੀ ਪੱਚੀ ਤਰੀਕ ਨੂੰ,
ਹੂੰ ਹੂੰ
ਉਸ ਦਿਨ ਪੰਧੇਰ ਸਾਹਿਬ ਨੂੰ ਵੀ ਅਸੀਂ ਰਿਕੁਐਸਟ ਕੀਤੀ ਸੀ ਕਿ ਪੰਧੇਰ ਸਾਹਿਬ, ਆਪਾਂ ਗਲਤੀ ਨਾ ਕਰੀਏ,
ਹੂੰ ਹੂੰ
ਅਗਰ ਇਹ ਹੋ ਹੱਲਾ ਹੋ ਗਿਆ,
ਹੂੰ
ਕਿਸੇ ਥਾਂ ਦੇ ਉੱਤੇ ਵੀ ਕਿਸੇ ਬੱਚੇ ਦਾ ਨੁਕਸਾਨ ਹੋ ਗਿਆ, ਉਹਨਾਂ ਮਾਪਿਆਂ ਨੂੰ ਬੱਚਾ ਮੋੜ ਕੇ ਨਹੀਂ ਦਿੱਤਾ ਜਾਣਾ।
ਹੂੰ ਹੋਇਆ ਵੀ, ਹੋਇਆ ਵੀ।
ਉਸ ਗੱਲ ਦੇ ਵਿੱਚੋਂ ਉਹ ਨੁਕਸਾਨ ਹੋਇਆ ਵੀ, ਆਪਣੀਆਂ ਅੱਖਾਂ ਦੇ ਸਾਹਮਣੇ ਹੋਇਆ,
ਹੂੰ
ਹਾਲਾਤ ਵਿਗੜੇ।
ਹੂੰ
ਹਰਿਆਣੇ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਿਹੜੀਆਂ ਵਾਪਸ ਆਉਂਦੀਆਂ ਗੱਡੀਆਂ ਸੀ, ਉਹਨਾਂ ਤੇ ਪਥਰਾਓ ਵੀ ਹੋਇਆ,
ਹੂੰ ਹੂੰ
ਪਰ ਉਹ ਮੋਰਚੇ ਵਾਸਤੇ ਨੁਕਸਾਨਦੇਹ ਬਣਦੀ ਸੀ ਗੱਲ।
ਹੂੰ
ਪਰ ਮੈਂ ਇਹ ਬੇਨਤੀ ਕਰਦਾ ਹਾਂ, ਉਸ ਵੇਲੇ ਵੀ ਮੋਰਚੇ ਨੂੰ ਉਹਨਾਂ ਹਾਲਾਤਾਂ 'ਚ ਗੁਰੂ ਨਾਨਕ ਪਾਤਸ਼ਾਹ ਨੇ ਬਚਾਇਆ, ਅਸੀਂ ਕੁਝ ਨਹੀਂ ਕਰਨ ਜੋਗਰੇ ਸੀ।
ਹੂੰ ਹੂੰ
ਪਰ ਮੈਨੂੰ ਹੁਣ ਵੀ ਲੱਗਦਾ ਹੈ ਕਿ ਉਹ ਵੀਰ ਕਹਿਣ ਭਾਵੇਂ ਜਿਹੜਾ ਕੁਛ ਮਰਜ਼ੀ,
ਹੂੰ
ਮੋਰਚਾ ਲੋਕਾਂ ਦੇ ਹਿੱਤਾਂ ਲਈ ਲਾਇਆ ਹੈ।
ਹੂੰ
ਨਾ ਮੈਂ ਕੁਛ ਹੈ, ਨਾ ਪੰਧੇਰ ਕੁਛ ਹੈ। ਜਿਵੇਂ ਮਹਾਰਾਜ ਨੇ ਬਾਣੀ 'ਚ ਲਿਖਿਆ ਹੈ,
ਹੂੰ
ਭਗਤ ਸੱਧਨਾ ਜੀਆਂ ਨੇ ਲਿਖਿਆ ਆਪਦੀ ਬਾਣੀ 'ਚ, ਮੈਂ ਨਾਹੀ ਕਛ ਹਉ ਨਹੀਂ ਕਛ ਆਏ ਨਾ ਮੋਰਾ, ਔਸਰ ਲੱਜਾ ਰਾਖ ਲੈ ਸਧਨਾ ਜਨ ਤੋਰਾ।
ਹੂੰ ਹੂੰ ਜੀ
ਜੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਲੱਗਦਾ ਵੀ ਸਾਡੀ ਲੜਾਈ ਠੀਕ ਹੈ,
ਹੂੰ
ਅਸੀਂ ਅਸੀਂ ਆਪਦੇ ਕਿਸੇ ਮਫਾਦ ਲਈ ਨਹੀਂ ਲੜ ਰਹੇ,
ਹੂੰ
ਤਾਂ ਜ਼ਰੂਰ ਉਹ ਸਾਡੀ ਬਾਂਹ ਫੜਨਗੇ।
ਜੀ।
ਔਰ ਇਹ ਮੋਰਚਾ ਵੀ ਪਹਿਲਾ ਮੋਰਚੇ ਪਹਿਲਾਂ ਵਾਲੇ ਮੋਰਚੇ ਦੇ ਵਾਂਗੂ
ਪਰ ਪਰ ਡੱਲੇ ਡੱਲੇਵਾਲ ਸਾਹਿਬ, ਟਾਈਮਿੰਗ ਨੂੰ ਲੈ ਕੇ ਵੀ ਤਾਂ ਸਵਾਲ ਨੇ ਨਾ, ਔਰ ਤੁਹਾਡਾ ਬਿਆਨ ਵੀ ਬੜਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵਾਇਰਲ ਆ ਕਿ ਮੋਦੀ ਸਾਹਿਬ ਦੀ ਜਿਹੜੀ ਹੈਗੀ ਆ ਉਹ ਸ਼ਾਖ ਵਧੀ ਆ, ਤਾਂ ਉਹ ਸਹੀ ਟਾਈਮ ਆ ਹੁਣ ਮੋਰਚਾ ਲਗਾਉਣ ਦਾ। ਔਰ ਬੜਾ ਉਹ ਬਿਆਨ ਨੂੰ ਲੈ ਕੇ ਬੀਜੇਪੀ ਵੀ ਟਰੋਲ ਕਰ ਰਹੀ ਆ ਔਰ ਕਹਿ ਰਹੀ ਹੈ ਕਿ ਬੀਜੇਪੀ ਨੂੰ ਸਿਰਫ ਬਦਨਾਮ ਕਰਨ ਦੇ ਲਈ ਔਰ ਦੂਜਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਜਿਹੜੇ ਹੈਗੇ ਨੇ ਡੱਲੇਵਾਲ ਸਾਹਿਬ ਵਰਤੇ ਜਾ ਰਹੇ ਨੇ।
ਦੇਖੋ, ਮੈਂ ਇੱਕ ਬੇਨਤੀ ਕਰਦਾ, ਜੇ ਉਹਨਾਂ ਨੂੰ ਲੱਗਦਾ ਹੈ ਕਿ ਬੀਜੇਪੀ ਨੂੰ ਬਦਨਾਮ ਕਰਨ ਦੇ ਲਈ ਇਹ ਸਾਰਾ ਕੁਝ ਹੋ ਰਿਹਾ ਹੈ, ਫਿਰ ਮੈਨੂੰ ਇੱਕ ਗੱਲ ਦੱਸਣਾ, ਸਾਡੀਆਂ ਮੰਗਾਂ ਨੂੰ ਮੰਨ ਲੈਣ, ਸਾਡੀਆਂ ਮੰਗਾਂ ਨੂੰ ਮੰਨ ਲੈਣ ਪੰਜ ਮਿੰਟ ਦੇ, ਅਸੀਂ ਆਪਦੇ ਘਰੇ ਆਪਦੇ ਇਲੈਕਸ਼ਨ ਆਰਾਮ ਨਾਲ ਲੜਨ, ਸਾਡੇ ਇਲੈਕਸ਼ਨ ਨਾਲ ਕੀ ਸੰਬੰਧ ਹੈ? ਅਸੀਂ ਜੇ ਕਿਸੇ ਨੇ ਰਾਜਨੀਤੀ ਕਰੀ ਉਸ ਵੇਲੇ, ਅਸੀਂ ਤਾਂ ਹੀ ਤਾਂ ਇਹ ਕਿਹਾ ਕਿ ਅਸੀਂ ਐਸਕੇਐਮ ਗੈਰ ਰਾਜਨੀਤਿਕ ਬਣਾ ਕੇ ਵੱਖਰੇ ਰੂਪ 'ਚ ਲੜਾਈ ਲੜਾਂਗੇ। ਠੀਕ ਹੈ, ਅਸੀਂ ਵੱਖਰੇ ਰੂਪ ਦੇ ਵਿੱਚ ਨਿਖੜਵੀਂ ਲੜਾਈ ਲੜਨੀ ਸ਼ੁਰੂ ਕੀਤੀ ਹੈ। ਜੇ ਅਸੀਂ ਰਾਜਨੀਤੀ ਕਰਨੀ ਹੁੰਦੀ, ਅਸੀਂ ਉਹਨਾਂ ਉਹਨਾਂ ਦੇ ਵੇਲੇ ਜਦੋਂ ਲੋਕ ਸਾਨੂੰ ਫੁੱਲਾਂ ਨਾਲ ਲੱਦਤੇ ਸੀ, ਲੋਕਾਂ ਨੇ ਸਾਨੂੰ, ਸਾਡੇ ਤੇ ਜਹਾਜ਼ ਫੁੱਲ ਵਰਸਾਉਂਦੇ ਗਏ, ਲੋਕਾਂ ਨੇ ਸਾਡੇ ਕਦਮਾਂ ਦੇ ਵਿੱਚ ਫੁੱਲ ਵਰਸਾ ਤੇ, ਉਹ ਇੱਕ ਤਰ੍ਹਾਂ ਦਾ ਅੱਖਾਂ ਚੁੰਧਿਆ ਦੇਣ ਵਾਲਾ ਸੀਨ ਸੀ। ਉਹਦੇ ਵਿੱਚ ਅਗਰ ਰਾਜਨੀਤੀ ਕਰਨੀ ਹੁੰਦੀ ਤਾਂ ਡੱਲੇਵਾਲ ਉਹਦੇ ਵੀ ਨਾਲ ਹੀ ਦੂਜਿਆਂ ਦੇ ਰਾਜਨੀਤੀ 'ਚ ਕੁੱਦ ਜਾਂਦਾ। ਸਾਡਾ ਰਾਜਨੀਤੀ ਕੋਈ ਨਿਸ਼ਾਨਾ ਹੀ ਨਹੀਂ, ਨਾ ਅਸੀਂ ਕਿਸੇ ਨੂੰ ਹਰਾਉਣਾ ਚਾਹੁੰਦੇ ਹਾਂ, ਨਾ ਅਸੀਂ ਕਿਸੇ ਨੂੰ ਜਿਤਾਉਣਾ ਚਾਹੁੰਦੇ ਹਾਂ, ਲੇਕਿਨ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਸਾਡੇ ਮਸਲਿਆਂ ਦੇ ਵੱਲ ਸਰਕਾਰ ਧਿਆਨ ਦੇਵੇ ਤੇ ਮਸਲਿਆਂ ਦਾ ਹੱਲ ਕਰੇ। ਜਿਹੜੀ ਆ ਗਈ ਟਾਈਮਿੰਗ ਦੀ ਗੱਲ, ਦੇਖੋ ਅਸੀਂ ਦੋ ਸਾਲ ਤੋਂ ਸਰਕਾਰਾਂ ਨੂੰ ਮੰਗ ਪੱਤਰ ਦਿੰਦੇ ਆ ਰਹੇ ਹਾਂ, ਇਹੀ ਮੰਗਾਂ ਨੇ ਦੋ ਸਾਲ ਪੁਰਾਣੀਆਂ ਤੁਰੀਆਂ ਆਉਂਦੀਆਂ ਹੁਣ ਜਿਹੜੀਆਂ ਮੰਗਾਂ ਅਸੀਂ ਦੋ ਸਾਲ ਤੋਂ ਸਰਕਾਰ ਦੇ ਟੇਬਲ ਤੇ ਲਈ ਜਾਂਦੇ ਹਾਂ, ਉਹਨਾਂ ਮੰਗਾਂ ਨੂੰ ਅੱਜ ਤੱਕ ਸਰਕਾਰ ਪੂਰਾ ਕਰ ਦਿੰਦੀ, ਸਾਨੂੰ ਅੱਜ ਇਹ ਧਰਨਾ ਲਾਉਣਾ ਪੈਂਦਾ ਨਹੀਂ ਲਾਉਣਾ ਪੈਣਾ ਸੀ।
ਜੀ। ਜੀ?
ਫਿਰ ਇਹਨੂੰ ਵੀ ਛੱਡ ਦਿਓ, ਉਦੋਂ ਨਹੀਂ ਪੂਰੀਆਂ ਕੀਤੀਆਂ। ਸੱਤ ਨਵੰਬਰ ਦੋ ਹਜ਼ਾਰ ਤੇਈ ਨੂੰ ਅਸੀਂ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ 'ਚ ਅਸੀਂ ਕਿਹਾ ਹੈ ਕਿ ਭਾਈ ਅਸੀਂ ਫਰਵਰੀ ਦੇ ਵਿੱਚ ਮੋਰਚਾ ਲਾਵਾਂਗੇ, ਸਰਕਾਰ ਕਿਰਪਾ ਕਰਕੇ ਸਾਡੀਆਂ ਮੰਗਾਂ ਤੇ ਗੌਰ ਕਰੇ।
ਜੀ,
ਸਰਕਾਰ ਨੇ ਅੱਜ ਤੱਕ ਗੌਰ ਨਹੀਂ ਕੀਤੀ। ਫਿਰ ਅਸੀਂ ਕਿਹਾ ਵੀ ਤੇਰਾਂ ਤਰੀਕ ਫਿਕਸ ਹੋ ਗਈ, ਸਰਕਾਰ ਕਿਰਪਾ ਕਰਕੇ ਗੌਰ ਕਰੇ, ਸਰਕਾਰ ਨੇ ਗੌਰ ਨਹੀਂ ਕੀਤੀ। ਅੱਜ ਇਹ ਕੋਸ਼ਿਸ਼ ਕਰਕੇ ਹੌਲੀ ਹੌਲੀ ਵੀ ਲੇਟ ਕਰੀ ਚਲੋ, ਲੇਟ ਕਰੀ ਚਲੋ, ਲੇਟ ਕਰੀ ਚਲੋ ਕਿ ਕੋਡ ਆਫ ਕੰਡਕਟ ਦੇ ਵਿੱਚ ਫਸ ਜਾਣ ਤੇ ਫਿਰ ਆਪੇ ਮੋਰਚਾ ਚੱਕ ਕੇ ਤੁਰ ਜਾਣਗੇ। ਇਹ ਤਾਂ ਫਿਰ ਲੋਕਾਂ ਦੀ ਮਰਜ਼ੀ ਹੈ ਨਾ, ਲੋਕ ਮੋਰਚਾ ਚੱਕ ਕੇ ਤੁਰਨਗੇ ਕਿ ਲੋਕ ਕੀ ਕਰਨਗੇ ਹੋ ਸਕਦਾ ਅਸੀਂ ਇਹ ਫੈਸਲਾ ਕਰ ਲਈਏ ਕਿ ਕੋਈ ਗੱਲ ਨਹੀਂ ਯਾਰ, ਹੁਣ ਘਰੋਂ ਤਾਂ ਨਿਕਲਿਆ ਬੈਠੇ ਆ, ਬੈਠੋ ਮਹੀਨੇ ਤਾਂ ਦੋ ਹੈ, ਵੋਟਾਂ ਪੈ ਜਾਣਗੀਆਂ।
ਜੀ।
ਜਦੋਂ ਵੋਟਾਂ ਪੈ ਗਈਆਂ, ਉਹ ਜਿਹੜੀ ਸਰਕਾਰ ਬਣ ਗਈ ਫਿਰ ਉਹ ਤੋਂ ਮੰਗ ਲਾਂਗੇ ਅੱਜ ਦੋਹਾਂ ਪੋਲੀਟੀਕਲ ਧਿਰਾਂ ਦੇ ਜਾਂ ਸਾਰੀਆਂ ਪੋਲੀਟੀਕਲ ਧਿਰਾਂ ਦੇ ਚੋਣ ਏਜੰਡੇ 'ਚ ਤਾਂ ਅਸੀਂ ਹੈਗੇ ਆ ਨਾ,
ਜੀ।
ਤੇ ਜਿਹੜੇ ਸਾਨੂੰ ਆਪਦੇ ਏਜੰਡੇ 'ਚ ਲੈ ਕੇ ਵੋਟਾਂ ਲੈਣਗੇ ਲੋਕਾਂ ਤੋਂ, ਉਹੀ ਸਾਨੂੰ ਇਹ ਮੰਗਾਂ ਮੰਨਣ ਲਈ ਪਾਬੰਦ ਹੋਣਗੇ।
ਜੀ।
ਤੇ ਫਿਰ ਅਸੀਂ ਜੇ ਬੈਠੇ ਹਾਂ,
ਇਹਦਾ ਮਤਲਬ ਜਿਹੜੀ ਕੋਈ ਪਾਰਟੀ ਤੁਹਾਡੇ ਨਾਲ ਵਾਅਦਾ ਕਰ ਲੂਗੀ ਆ ਕੇ ਕਿਸੇ ਮੰਨਾਂਗੇ, ਫਿਰ ਉਹ ਤੁਸੀਂ ਉਹਨਾਂ ਦੀ ਸਪੋਰਟ ਕਰੋਗੇ ਖੁੱਲ੍ਹੇਆਮ?
ਨਹੀਂ ਨਹੀਂ, ਨੋ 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 ਨੋ, ਮੈਂ ਸਪੋਰਟ ਦੀ ਗੱਲ ਨਹੀਂ ਕੀਤੀ। ਮੈਂ ਤਾਂ ਇਹ ਗੱਲ ਕਹੀ ਹੈ ਕਿ ਅਸੀਂ ਅੱਜ ਬੈਠੇ ਹਾਂ, ਅਗਰ ਸਰ ਕੋਈ ਵੀ ਪੋਲੀਟੀਕਲ ਧਿਰ ਸਾਰੀਆਂ ਕਹਿਣਗੀਆਂ, ਤੁਸੀਂ ਦੇਖੋ ਅਸੀਂ ਜੇ ਇੱਥੇ ਬੈਠੇ ਹਾਂ, ਹਰੇਕ ਪੋਲੀਟੀਕਲ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਕਿਸਾਨ ਹੋਏਗਾ।
ਪਰ ਡੱਲੇਵਾਲ ਸਾਹਿਬ, ਇਹ ਸਵਾਲ ਲੋਕ ਵੀ ਕਰਦੇ ਨੇ, ਜੇ ਤੁਸੀਂ ਕਹਿੰਦੇ ਪੋਲੀਟੀਕਲ ਪਾਰਟੀ ਦੀ ਗੱਲ ਕਰਦੇ ਹੋ, ਮੁੱਖ ਮੰਤਰੀ ਸਾਹਿਬ ਤੁਹਾਡੀਆਂ ਮੀਟਿੰਗਾਂ ਦੇ ਵਿੱਚ ਬੈਠਦੇ ਨੇ, ਉਹ ਕਹਿੰਦੇ ਮੈਂ ਐਡਵੋਕੇਸੀ ਕਰਦਾ ਕਿਸਾਨੀ ਮੰਗਾਂ ਦੀ, ਪਰ ਉਹ ਵੀ ਤਾਂ ਕਹਿੰਦੇ ਰਹੇ ਨਾ ਕਿ ਸਾਡੀ ਸਰਕਾਰ ਬਣਨ ਤੇ ਸਭ ਕੁਝ ਹੋ ਸਕਦਾ, ਇੰਨਾ ਬਜਟ ਇੱਥੋਂ ਨਿਕਲ ਸਕਦਾ, ਇੰਨਾ ਬਜਟ ਇੱਥੋਂ ਨਿਕਲ ਸਕਦਾ। ਉਹਨਾਂ ਦੀ ਕੈਬਨਿਟ ਸਾਥੀ ਨੇ ਉਹਨਾਂ ਦੇ ਗਗਨ ਅਨਮੋਲ ਮਾਨ, ਉਹ ਪੰਜ ਮਿੰਟਾਂ ਵਿੱਚ ਐਮ ਐਸ ਪੀ ਦੇਣ ਦੀ ਗੱਲ ਕਰਦੇ ਨੇ। ਕਦੇ ਉਹਨਾਂ ਨੇ ਜ਼ਿਕਰ ਕੀਤਾ ਕਿ ਯਾਰ ਤੁਸੀਂ ਤੁਸੀਂ ਵੀ ਵਾਅਦੇ ਕੀਤੇ, ਜੇ ਕਿ ਮੁੱਖ ਮੰਤਰੀ ਬੈਠਦੇ, ਮੁੱਖ ਮੰਤਰੀ ਨੂੰ ਕਦੇ ਸਵਾਲ ਕੀਤਾ ਇਹ?
ਬਹੁਤ ਵਾਰੀ ਤੁਹਾਨੂੰ ਪਤਾ ਹੋਏਗਾ, ਅਸੀਂ ਰਮਨ ਜੀ ਸਭ ਤੋਂ ਵੱਧ ਐਸ ਕੇ ਐਮ ਨਾਨ ਪੋਲੀਟੀਕਲ ਨੇ ਹੀ ਪੰਜਾਬ ਸਰਕਾਰ ਦੇ ਖਿਲਾਫ ਧਰਨੇ ਲਾਏ ਆ, ਹੋਰ ਤਾਂ ਕਿਸੇ ਨੇ ਲਾਏ ਨਹੀਂ।
ਜੀ।
ਜਿੱਦੇ ਤੋਂ ਸਰਕਾਰ ਬਣੀ ਹੈ ਉਦੋਂ ਤੋਂ ਅਸੀਂ ਅੰਦੋਲਨ 'ਚ ਵਿਚਰ ਰਹੇ ਹਾਂ।
ਜੀ।
ਸਾਡਾ ਕੋਈ ਮਤਲਬ ਨਹੀਂਗਾ ਕਿ ਉਹਨੂੰ ਅਸੀਂ ਛੱਡਣਾ ਜਾਂ ਇਹਨੂੰ ਅਸੀਂ ਫੜਨਾ ਹੈ।
ਜੀ
ਹਾਂ, ਹੁਣ ਸਾਡਾ ਜਿਹੜਾ ਮੰਗਾਂ ਨੇ, ਇਹ ਸਾਡਾ ਅੰਦੋਲਨ ਦਿੱਲੀ ਵੱਲ ਸੇਧਿਤ ਹੈ, ਦਿੱਲੀ ਨਾਲ ਕੇਂਦਰਿਤ ਹੈ, ਤਾਂ ਇਸ ਕਰਕੇ ਸਾਡੀਆਂ ਹੁਣ ਦੀ ਜਿਹੜੀ ਪੋਜੀਸ਼ਨ ਹੈ, ਹੁਣ ਪੰਜਾਬ ਗੌਰਮੈਂਟ ਦੇ ਨਾਲ ਲੜਾਈ ਦੀ ਨਹੀਂ ਹੈ, ਹੁਣ ਕੇਂਦਰ ਨਾਲ ਸਾਡੀ ਲੜਾਈ ਦੀ ਹੈ। ਕੇਂਦਰ ਤੋਂ ਬਾਅਦ ਜਿਹੜੀ ਗੱਲ ਪੰਜਾਬ ਨਾਲ ਵੀ ਰੱਖਣ ਵਾਲੀ ਹੁੰਦੀ ਹੈ, ਪਿਛਲੀ ਮੀਟਿੰਗ ਦੇ ਵਿੱਚ ਅਸੀਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਅਪੀਲ ਕਰਕੇ ਮੁੱਖ ਮੰਤਰੀ ਨੂੰ ਵਿੱਚ ਸੱਦਿਆ ਸੀ ਮੀਟਿੰਗ ਦੇ ਵਿੱਚ, ਤੂੰ ਆ, ਆਪ ਅਪੀਲ ਕਰਕੇ ਸੱਦਿਆ ਸੀ, ਕਿਉਂਕਿ ਉਸ ਦਿਨ ਸਾਡੇ ਤੇ ਵੱਡੀ ਪੱਧਰ ਦੇ ਉੱਤੇ ਇੱਥੇ ਕੰਨ ਚਲਾਈ ਗਈ, ਸ਼ੈਲ ਚਲਾਏ ਗਏ। ਇਦੋਂ ਵੀ ਗਾਂਹ ਯਾਰ ਹੈਰਾਨੀ ਦੀ ਗੱਲ ਹੈ ਕਿ ਜਿਹਨੇ ਉਹਨੂੰ ਮੋਰਟਾਰ ਕਹਿੰਦੇ ਨੇ ਉਹ ਚਲਾਏ ਗਏ। ਉਹ ਸਾਰਾ ਕੁਝ ਅਸੀਂ ਉੱਥੇ ਦਿਖਾਉਣਾ ਸੀ ਸਰਕਾਰ ਨੂੰ ਕਿ ਅੱਜ ਤੁਸੀਂ ਆਓ ਇਹਨਾਂ ਦਾ ਬੋਲੋ।
ਮੁੱਖ ਮੰਤਰੀ ਗੱਲ ਨੂੰ ਮੰਨ ਗਏ ਨੇ ਅੱਜ ਕਿਸਾਨਾਂ ਕੋਲੇ ਵਜ੍ਹਾ? ਪਰ ਮੁੱਖ ਮੰਤਰੀ ਤਾਂ ਕਹਿੰਦੇ ਰਹੇ ਨਾ ਵਜ੍ਹਾ ਨਹੀਂ ਹੁੰਦੀ, ਜਗ੍ਹਾ ਹੁੰਦੀ ਆ। ਮੁੱਖ ਮੰਤਰੀ ਕੋਲੇ ਇਹ ਗੱਲ ਰੱਖੀ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਸਾਨੂੰ ਕਹਿੰਦੇ ਰਹੇ ਕਿ ਵਜ੍ਹਾ ਨਹੀਂ ਜਗ੍ਹਾ ਮਿਲ ਗਈ?
ਨਹੀਂ, ਇਹ ਪਤਾ ਗੱਲ ਕੀ ਹੈ, ਮੈਂ ਫਿਰ ਇੱਕ ਬੇਨਤੀ ਕਰਦਾ ਹਾਂ, ਇਹ ਤਾਂ ਅਸੀਂ ਬਹੁਤ ਵਾਰੀ ਯਾਦ ਕਰਾ ਚੁੱਕੇ ਹਾਂ ਮੁੱਖ ਮੰਤਰੀ ਨੂੰ ਕਿ ਭਾਈ ਆਹ ਮਸਲੇ ਆ ਜਿਹੜੇ, ਇਹ ਤੂੰ ਹੱਲ ਕਰ, ਇਹ ਤੇਰੇ ਕਰਨ ਵਾਲੇ ਆ, ਇਹ ਹੁਣ ਧਰਨੇ ਦੀ ਵਜ੍ਹਾ ਬਣੂਗੀ। ਅਸੀਂ ਬਹੁਤ ਵਾਰੀ ਕਹਿੰਦੇ ਹਾਂ, ਇੱਕ ਵਾਰੀ ਨਹੀਂ। ਸਾਡੇ ਅੰਦੋਲਨ ਦੇ ਸ਼ਹੀਦਾਂ ਦੇ ਬੱਚੇ ਨੇ, ਉਹਨਾਂ ਨੂੰ ਨੌਕਰੀਆਂ ਦੇਣੀਆਂ, ਔਰ ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ, ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ, ਨਹੀਂ ਸਰਕਾਰ ਨੇ ਉਹਨਾਂ ਦੀ ਗੌਰ ਕੀਤੀ। ਔਰ ਅਸੀਂ ਕਹਿੰਦੇ ਰਹੇ ਵੀ ਇਹ ਵਜ੍ਹਾ ਬਣਨੀ ਹੈ ਧਰਨੇ ਦੀ। ਅੱਜ ਉਹ ਖੇਤੀਬਾੜੀ ਮੰਤਰੀ ਦੇ ਬਾਹਰ 'ਚ ਬੈਠੇ ਆ, ਅਸੀਂ ਇੱਧਰ ਬੈਠੇ ਆ, ਉਹ ਵਿਚਾਰੇ ਪਰਿਵਾਰ ਉੱਥੇ ਬੈਠੇ ਆ। ਸੋ ਇਹ ਗੱਲਾਂ ਕੋਈ ਇੱਕ ਵਾਰੀ ਨਹੀਂ, ਇਹ ਤਾਂ ਪਤਾ ਨਹੀਂ ਕਿੰਨੀ ਵਾਰੀ ਸਾਡੇ ਮੁੱਖ ਮੰਤਰੀ ਜੀ ਨੂੰ ਅਸੀਂ ਯਾਦ ਕਰਾ ਚੁੱਕੇ ਹਾਂ।
ਸਾਥੀ ਨਹੀਂ ਆਏ ਪੁਰਾਣੇ, ਕਦੇ ਗੱਲਬਾਤ ਹੋਊਗੀ, ਜ਼ਿਕਰ ਹੋਊਗਾ ਕਿ ਆ ਜਾਓ ਤੁਸੀਂ ਸਾਡੇ ਅੰਦੋਲਨ ਨੂੰ ਸਪੋਰਟ ਕਰੋ ਆ ਕੇ?
ਨਹੀਂ, ਅਸੀਂ ਉਹਨਾਂ ਨੂੰ ਅੰਦੋਲਨ ਦੀ ਸਪੋਰਟ ਕਰਨ ਤੋਂ ਕੌਣ ਰੋਕਦਾ ਹੈ? ਅੰਦੋਲਨ ਦੀ ਸਪੋਰਟ ਤੋਂ ਕੋਈ ਨਹੀਂ ਰੋਕਦਾ। ਹਾਂ, ਇਹ ਜ਼ਰੂਰ ਹੈ ਕਿ ਕਿੰਨੇ ਬਾਰਡਰ ਨੇ, ਪਿਛਲੀ ਵਾਰੀ ਵੀ ਉਗਰਾਹਾਂ ਸਾਹਿਬ ਵੱਖਰੇ ਬੈਠੇ ਸੀ, ਪੰਨੂ ਪੰਧੇਰ ਹੋਰੀ ਵੱਖਰੇ ਬੈਠੇ ਸੀ, ਤੇ ਜੇ ਹੁਣ ਜੇ ਉਹਨਾਂ ਨੇ ਆਉਣਾ ਹੀ ਹੈ, ਜ਼ਰੂਰੀ ਤਾਂ ਨਹੀਂ ਸਾਡੇ ਤੋਂ ਦਰਖਾਸਤ ਲਿਖਾ ਕੇ ਹੀ ਆਉਣਾ ਹੈ। ਉਹ ਯਾਰ ਉਹ ਆ ਸਕਦੇ ਨੇ, ਬਾਰਡਰ ਹੋਰ ਹੈਗੇ ਨੇ, ਕਿਸੇ ਹੋਰ ਬਾਰਡਰ ਤੇ ਬਹਿ ਸਕਦੇ ਨੇ। ਦਿੱਲੀ ਨੂੰ ਜਾਣ ਦੇ ਰਾਹ ਥੋੜ੍ਹੀ ਆ ਵੀ ਆਹ ਦੋ ਹੀ ਤਾਂ ਨਹੀਂ ਜਿਹੜੇ ਅਸੀਂ ਦੋ ਰੋਕੀ ਬੈਠੇ, ਹੋਰ ਵੀ ਬਥੇਰੇ ਨੇ, ਕਿਸੇ ਰਸਤੇ ਤੇ ਵੀ।
ਸ਼ੱਕ ਦੀ ਸੂਈ ਚ ਵਿੱਚ ਕਿਉਂ ਆ ਫਿਰ ਤੁਸੀਂ ਉਹਨਾਂ ਉਹ ਉਹ ਕਿਸਾਨ ਆਗੂਆਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਹੈ?
ਨਹੀਂ, ਇਹ ਤਾਂ ਉਹ ਸਵਾਲ ਦੇ ਸਕਦੇ ਨੇ ਨਾ, ਇਹ ਸਵਾਲ ਦਾ ਜਵਾਬ ਤਾਂ ਉਹ ਦੇ ਸਕਦੇ ਨੇ ਕਿ ਉਹ ਮੇਰੇ ਬਾਰੇ ਕੀ ਸੋਚਦੇ ਨੇ। ਲੇਕਿਨ ਮੋਰਚਾ ਜਿੱਤਿਆ ਜਾਏ, ਵਾਹਿਗੁਰੂ ਕਿਰਪਾ ਕਰੇ, ਫਿਰ ਕੁਝ ਮਤਲਬ ਜਿਹੜੀਆਂ ਹੋਰ ਵੀ ਪਰਿਸਥਿਤੀਆਂ ਜਿਹੜੀਆਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਸਪਸ਼ਟ ਕਰ ਦਿਆਂਗੇ।
ਪਰ ਭਵਿੱਖਬਾਣੀ ਤੇ ਇੱਥੋਂ ਤੱਕ ਕਰ ਦਿੱਤਾ ਕਹਿੰਦੇ ਜਿਸ ਪੰਨੂ ਪੰਧੇਰ ਦੇ ਨਾਲ ਡੱਲੇਵਾਲ ਸਾਹਿਬ ਨੇ ਮੋਰਚਾ ਫੇਲ ਹੋ ਜਾਵੇਗਾ।
ਚਲੋ, ਇਹ ਗੁਰੂ ਨਾਨਕ ਪਾਤਸ਼ਾਹ ਦਾ ਮੋਰਚਾ ਹੈ, ਉਹ ਕੌਣ ਹੁੰਦੇ ਨੇ ਇਹਦੀ ਭਵਿੱਖਬਾਣੀ ਕਰਨ ਵਾਲੇ, ਜਾਂ ਮੈਂ ਵੀ ਕੌਣ ਹੁੰਦਾ ਇਹ ਕਹਿਣ ਵਾਲਾ? ਮੈਂ ਤੁਹਾਨੂੰ ਹੁਣੇ ਕੀ ਕਹਿ ਕੇ ਹਟਿਆ ਕਿ ਅਸੀਂ ਮੈਂ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਇਸ ਵਿਚਾਰ ਦਾ ਬੰਦਾ ਹੈ ਕਿ ਮਹਾਰਾਜ ਨੇ ਕਿਹਾ ਗੁਰੂ ਨਾਨਕ ਪਾਤਸ਼ਾਹ ਦੀ ਗੁਰਬਾ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਰਜ ਹੈ ਕਿ ਮੈਂ ਨਹੀਂ ਕੁਛ ਹੋ ਨਹੀਂ ਕੁਛ ਆਏ ਨਾ ਮੋਰਾ ਅਵਸਰ ਲੱਜਾ ਰੱਖ ਲਾ ਸਦਨਾ ਜਨ ਤੋਰਾ।
ਜੀ,
ਜੇ ਤੈਨੂੰ ਮਾਲਕ ਸੱਚੇ ਪਾਤਸ਼ਾਹ ਅਸੀਂ ਤੇਰੇ ਲੱਗਦੇ ਹਾਂ, ਸਾਡੀ ਲੜਾਈ ਠੀਕ ਲੱਗਦੀ ਹੈ, ਫਿਰ ਇਹਦੀ ਜਿੱਤ ਤੇਰੇ ਹੱਥ 'ਚ ਹੈ।
ਜੀ ਡਾਕਟਰ ਸਾਹਿਬ, ਇਸ ਵਾਰ ਐਨ ਆਰ ਆਈ ਨਹੀਂ ਆਈ ਉਨੀ ਮਦਦ ਦੇ ਵਿੱਚ ਜਿੰਨੀ ਵਾਰ ਪਿਛਲੀ ਵਾਰ ਐਨ ਆਰ ਆਈ ਤੁਹਾਡੇ ਤੇ ਖੂਨ ਡੋਲਿਆ, ਔਰ ਉਹਨਾਂ ਨੂੰ ਕਿਤੇ ਨਾ ਕਿਤੇ ਐਨ ਆਰ ਆਈ ਵੀ ਕਹਿੰਦੇ ਨੇ ਕਿ ਜਿਹੜਾ ਪੈਸਾ ਆਇਆ ਪੈਸੇ ਦੀ ਕਿਤੇ ਪਿਛਲੀ ਵਾਰ ਦੁਰਵਰਤੋਂ ਹੋਈ, ਹਿਸਾਬ ਕਿਤਾਬ ਨਹੀਂ ਹੋ ਪਾਇਆ। ਕਿਤੇ ਨਾ ਕਿਤੇ ਉਹਨਾਂ ਮਨ ਨੂੰ ਇਹ ਅਫਸੋਸ ਹੈ ਕਿ ਯਾਰ ਜੇ ਸਹੀ ਥਾਂ 'ਤੇ ਲੱਗੇ ਹੁੰਦੇ ਪੈਸੇ, ਹਿਸਾਬ ਕਿਤਾਬ ਸਹੀ ਹੋ ਜਾਂਦੇ ਤਾਂ ਸ਼ਾਇਦ ਉਹ ਮੁੜ ਅੰਦੋਲਨ ਦਾ ਹਿੱਸਾ ਬਣਦੇ।
ਮੈਂ ਦੋ ਵਾਰੀ ਚੈਨਲਾਂ 'ਤੇ ਜੁੜ ਚੁੱਕਿਆ ਐਨ ਆਰ ਆਈਆਂ ਨਾਲ। ਐਨ ਆਰ ਆਈ ਮੈਂ ਯਕੀਨ ਕਰਾਵਾਂ ਕਰਾਵਾਂ ਤੁਹਾਨੂੰ, ਮੇਰਾ ਫੋਨ ਕਿੱਥੇ ਹੈ, ਮੇਰੇ ਪਿੰਡ ਨੂੰ ਨਵਾਂ ਟਰੈਕਟਰ ਲੈ ਕੇ ਦਿੱਤਾ ਇੱਥੇ ਲਿਆਉਣਾ ਇੱਥੇ ਐਨ ਆਰ ਆਈ ਮੁੰਡਿਆਂ ਨੇ। ਫਿਰ ਆਪਾਂ ਕਿਵੇਂ ਕਹੀਏ ਵੀ ਐਨ ਆਰ ਆਈ ਮਦਦ ਨਹੀਂ ਕਰਦੇ? ਚੈਨਲ ਦੇ ਉੱਤੇ ਬਾਰ-ਬਾਰ ਮੇਰੇ ਤੋਂ ਸਵਾਲ ਕਰਕੇ ਜਿਹੜੇ ਬਾਹਰ ਬੈਠੇ ਨੇ ਮੁੰਡੇ, ਕਿਉਂਕਿ ਨਾਲ ਉਹ ਸਵਾਲ ਵੀ ਲੈ ਰਹੇ ਸੀ ਨਾ ਲੋਕਾਂ ਦੇ, ਉਹ ਇਹ ਕਹਿ ਰਹੇ ਸੀ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਸਾਨੂੰ ਦੱਸੋ ਕੀ ਮਦਦ ਕਰੀਏ। ਇਹ ਸਾਡੇ ਬੱਚੇ ਕਹਿ ਰਹੇ ਸੀ ਸਾਨੂੰ ਲੇਕਿਨ ਮੇਰਾ ਇਹ ਹੈ, ਤੁਸੀਂ ਮੈਨੂੰ ਐਂ ਦੱਸੋ ਵੀ ਟਰਾਲੀ ਸਾਡੀ, ਅਸੀਂ ਬੈਠੇ ਹਾਂ, ਕੱਪੜੇ ਸਾਡੇ ਕੋਲ ਹੈਗੇ ਨੇ, ਕੰਬਲ ਸਾਡੇ ਕੋਲ ਹੈਗੇ ਨੇ, ਠੀਕ ਹੈ,
ਜੀ।
ਮੈਡੀਕਲ ਜਿਹੜੀਆਂ ਸੇਵਾਵਾਂ ਉਹ ਨਿਭ ਰਹੀਆਂ ਨੇ।
ਪਰ ਇਹ ਕਹਿੰਦੇ ਤਾਂ ਤੁਹਾਡੇ ਆਗੂ ਹੀ ਰਹੇ ਨਾ, ਫਲਾਨਾ ਪੈਸੇ ਖਾ ਗਿਆ, ਫਲਾਨਾ ਉਹਦੇ ਪੈਸੇ ਖਾ ਗਿਆ। ਕਿਸੇ ਨੇ ਤਾਂ ਕਿਹਾ ਨਹੀਂ ਨਾ। ਤੁਹਾਡੇ ਆਪਸ ਵਿੱਚ ਹੀ ਬੱਤੀ ਕਿਸਾਨ ਜਥੇਬੰਦੀਆਂ ਸੀ, ਹੁਣ ਚੁਹੱਤਰ ਹੋ ਗਈਆਂ। ਉਹੀ ਕਿਸਾਨ ਅੱਗੋਂ ਇੱਕ ਦੂਜੇ ਤੇ ਇਲਜ਼ਾਮ, ਕੋਈ ਤੀਜੇ ਨੇ ਤਾਂ ਲਾਇਆ ਹੀ ਨਹੀਂ। ਤੁਹਾਡੇ ਹੀ ਨੇ, ਉਹ ਵੀ ਤੁਹਾਡੇ ਨੇ, ਤੁਸੀਂ ਵੀ ਉਹਨਾਂ ਦੇ ਹੋ।
ਨਹੀਂ ਤੁਸੀਂ, ਮੈਂ ਫੇਰ ਇੱਕ ਅਰਜ਼ ਕਰਦਾ, ਮੈਂ ਤਾਂ ਐਤਕੀ ਇਹੀ ਕਿਹਾ ਨਾ ਵੀ ਤੁਸੀਂ ਜਿਹੋ ਜਿਹੀ ਮਦਦ ਕਰੀ ਬਸ ਬਹੁਤ ਕਰਤੀ ਇਹ ਤੋਂ ਪਹਿਲਾਂ।
ਹੂੰ ਹੂੰ
ਮੈਂ ਹਰੇਕ ਚੈਨਲ ਦੇ ਉੱਤੇ ਜਦੋਂ ਬੋਲ ਕੇ ਆਇਆ ਉਹਨਾਂ ਦੇ ਉਹਨਾਂ ਦੇ ਮੈਂ ਇਹ ਕਿਹਾ ਵੀ ਇੱਥੇ ਪੈਸੇ ਦੀ ਲੋੜ ਨਹੀਂ, ਤੁਹਾਡਾ ਪਿਆਰ ਆ, ਤੁਸੀਂ ਬਹੁਤ ਦੇਈ ਜਾਂਦੇ ਹੋ, ਤੁਹਾਡੇ ਪਿਆਰ ਦੇ ਨਾਲ ਅਸੀਂ ਵੱਧ ਰਹੇ ਹਾਂ ਤੇ ਪੈਸਾ ਕਰਨਾ ਕੀ ਇੱਥੇ?
ਹੂੰ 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 ਜੀ।
ਜੇ ਕਿਤੇ ਮੋਰਚਾ ਲੱਗੂਗੀ, ਸਟੇਜ ਸਟੂਜ ਲੱਗੂਗੀ, ਉਹਨਾਂ ਕੁ ਬਥੇਰਾ, ਮਤਲਬ ਇੱਥੋਂ ਇਕੱਠਾ ਕੁੱਠਾ ਕਰ ਲਾਂਗੇ।
ਸਾਥੀਆਂ ਲਈ ਇੱਕ ਸ਼ਬਦ ਕੋਈ?
ਨਹੀਂ, ਮੈਂ ਸਾਥੀਆਂ ਲਈ ਕੋਈ ਵੀ ਕਿਸੇ ਤਰ੍ਹਾਂ ਦਾ ਸ਼ਬਦ ਬੋਲਣਾ ਉਚਿਤ ਨਹੀਂ ਸਮਝਦਾ। ਉਹਨਾਂ ਦੀ ਉਹ ਜੋ ਬੋਲ ਰਹੇ ਨੇ ਠੀਕ ਹੈ, ਵਕਤ ਆਉਣ ਤੇ ਸਾਰਿਆਂ ਦਾ ਜਵਾਬ ਦੇ ਦਾਂਗੇ।
ਪਰ ਉਹ ਸਾਥ ਤਾਂ ਦੇ ਹੀ ਰਹੇ ਨਾ ਬੀਜੇਪੀ ਦੇ ਘਰਾਂ ਦਾ, ਆਗੂਆਂ ਦੇ ਘਰਾਂ ਦੇ ਘਿਰਾਓ ਕਰ ਦਿੱਤਾ।
ਧੰਨਵਾਦ ਕਰਾਂਗੇ, ਜਿਹੋ ਜਿਹਾ ਵੀਰ ਸਾਡੇ ਸਾਥ ਦੇ ਰਹੇ ਨੇ, ਬਹੁਤ ਬਹੁਤ ਲੱਖ ਵਾਰੀ ਕਰੋੜ ਵਾਰੀ ਉਹਨਾਂ ਦਾ ਅਸੀਂ ਧੰਨਵਾਦ ਕਰਾਂਗੇ।
ਇਹੋ ਜਿਹੀਆਂ ਐਕਟੀਵਿਟੀ ਨਾਲ ਅੰਦੋਲਨ ਕਮਜ਼ੋਰ ਤਾਂ ਨਹੀਂ ਪੈ ਜਾਏਗਾ?
ਨਹੀਂ, ਮੈਨੂੰ ਨਹੀਂ ਲੱਗਦਾ ਕਿ ਅੰਦੋਲਨ ਕਮਜ਼ੋਰ ਪਏਗਾ। ਅੰਦੋਲਨ ਪਿਛਲੀ ਵਾਰੀ ਉਗਰਾਹਾਂ ਸਾਹਿਬ ਅੱਡ ਸੀਗੇ, ਅੰਦੋਲਨ ਕਮਜ਼ੋਰ ਪੈ ਗਿਆ ਸੀ। ਪੰਧੇਰ ਸਾਹਿਬ ਉਰੇ ਅੱਡ ਸੀ, ਅੰਦੋਲਨ ਨੂੰ ਕਮਜ਼ੋਰ ਤਾਂ ਨਹੀਂ ਪਿਆ। ਅੰਦੋਲਨ ਅੰਦੋਲਨ ਤਾਂ ਉਦੋਂ ਵੀ ਚੱਲਿਆ।
ਜੀ।
ਅੰਦੋਲਨ ਜੇ ਕਿਸੇ ਦੇ ਸਾਡੇ ਨਾਲ ਵਿਚਾਰ ਨਹੀਂ ਰਲਦੇ, ਉਹ ਵੱਖਰੇ ਬਹਿ ਸਕਦੇ ਨੇ।
ਪਰ ਕੱਲ੍ਹ ਰਾਜੇਵਾਲ ਸਾਹਿਬ ਨਾਲ ਗੱਲਬਾਤ ਹੋਈ ਸੀ, ਉਹ ਕਹਿੰਦੇ ਪੰਨੂ ਪੰਧੇਰ ਨੂੰ ਤਾਂ ਅੱਗੇ ਇਸੇ ਕਰਕੇ ਬਿਠਾਇਆ ਗਿਆ ਸੀ ਅੰਦੋਲਨ ਕਮਜ਼ੋਰ ਹੋਵੇ, ਇਸੇ ਕਰਕੇ ਵੀਹ ਦਿਨ ਬਾਅਦ ਗਏ, ਅੱਗੇ ਬੈਠ ਗਏ, ਅੱਗੇ ਤੰਬੂ ਲਾ ਲਏ, ਸਰਕਾਰ ਉਹਨਾਂ ਨਾਲ ਗੱਲਬਾਤ ਕਰਦੀ ਰਹੀ। ਅੱਜ ਉਹੀ ਡੱਲੇਵਾਲ ਸਾਹਿਬ ਪੰਨੂ ਪੰਧੇਰ ਦੇ ਨਾਲ ਮੁੜ ਖੜ੍ਹੇ ਨੇ। ਔਰ ਕੀ ਸਮਝ ਗਏ ਕਹਿੰਦਾ ਇਹ ਗੱਲ ਨੂੰ ਕਿ ਬਿਰਲਾ ਮੰਦਰ ਜਾਣ ਵਾਲੇ ਔਰ ਅੱਗੇ ਬੈਠਣ ਵਾਲੇ ਸਭ ਇਕੱਠੇ ਨੇ, ਤਾਂ ਅੰਦੋਲਨ ਨੂੰ ਅਸੀਂ ਨਹੀਂ ਵੇਚਿਆ, ਵੇਚਣ ਵਾਲੇ ਅੱਜ ਫਿਰ ਸਰਕਾਰ ਦੇ ਕੋਲ ਬੈਠੇ ਆ।
ਦੇਖੋ, ਮੈਂ ਫੇਰ ਇੱਕ ਬੇਨਤੀ ਕਰਾਂ ਕਿ ਬਾਰ-ਬਾਰ ਤੇਰੇ ਵੀ ਸਵਾਲ ਉਹੀ ਆਈ ਜਾਂਦੇ ਨੇ। ਮੈਂ ਨਹੀਂ ਚਾਹੁੰਦਾ ਗਾ ਕਿ ਮੈਂ ਕਿਸੇ ਕੋਈ ਅਜਿਹੇ ਜਿਹੀ ਅੱਜ ਦੇ ਮੋੜ 'ਤੇ ਟਿੱਪਣੀ ਕਰਾਂ।
ਜੀ।
ਮੋਰਚਾ ਵੇਚਣ ਵਾਲੇ ਨਾ ਵੇਚਣ ਵਾਲੇ, ਮੋਰਚਾ ਜਿੱਤ ਲੈਣ ਦੇ, ਫਿਰ ਇਹਨਾਂ ਦੀਆਂ ਸਾਰੀਆਂ ਜਿਹੜੇ ਸਵਾਲ ਨੇ ਸਾਰਿਆਂ ਦੇ ਜਵਾਬ ਦੇ ਦੂੰਗਾ ਮੈਂ, ਤੁਸੀਂ ਇਕੱਠੇ ਕਰਕੇ ਰੱਖ ਲਿਓ।
ਜੀ। ਤਾਂ ਇਹ ਸਾਡੇ ਨਾਲ ਸਨ Jagjit Singh Dallewal ਔਰ ਬੇਬਾਕੀ ਦੇ ਨਾਲ ਗੱਲਬਾਤ ਵੀ ਕੀਤੀ ਔਰ ਅੱਜ ਤੁਹਾਨੂੰ ਥੋੜ੍ਹਾ ਹਟ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਪਰਿਵਾਰਕ ਮਜਬੂਰੀਆਂ ਵੀ ਨੇ ਔਰ ਜੀਵਨ ਸਾਥੀ ਵੀ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਬੱਚਿਆਂ ਨੂੰ ਵੀ ਦੇਖਣਾ ਪੈਂਦਾ, ਦੇਰ ਰਾਤ ਘਰ ਪਹੁੰਚਦੇ ਨੇ, ਫਿਰ ਅੰਦੋਲਨ ਦੀਆਂ ਜ਼ਿੰਮੇਵਾਰੀਆਂ ਹੈਗੀਆਂ ਨੇ। ਤੇ ਇਹਨਾਂ ਜ਼ਿੰਮੇਵਾਰੀਆਂ ਦੇ ਵਿਚਕਾਰ ਅੰਦੋਲਨ ਸਹੀ ਤਰੀਕੇ ਚੱਲੇ, ਅੰਦੋਲਨ ਦੇ ਵਿੱਚ ਸਹੀ ਰੂਪਰੇਖਾ ਤਿਆਰ ਹੋਵੇ।